ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਅੱਜ ਆਪ ਸੰਗਤਾਂ ਦੇ ਨਾਲ ਜਈਏ ਅੱਖਰ ਨੂੰ ਜੋ ਚਿੰਨ੍ਹ ਦੇ ਰੂਪ ਦੇ ਵਿੱਚ ਛੋਟਾ ਕਰਕੇ ਲਿਖਿਆ ਹੋਇਆ ਹੈ, ਉਸ ਨੂੰ ਕਿਸ ਤਰੀਕੇ ਦੇ ਨਾਲ ਪੜ੍ਹਨਾ ਹੈ। ਸਭ ਤੋਂ ਪਹਿਲੀ ਵੀਡੀਓ ਦੇ ਵਿੱਚ ਆਪ ਸੰਗਤਾਂ ਦੇ ਨਾਲ ਪੂਰਾ ਜਈਆ ਸ਼ਬਦ ਦੇ ਵਿੱਚ ਜਦੋਂ ਅੱਗੇ ਲੱਗਿਆ ਹੁੰਦਾ ਕਿਵੇਂ ਬੋਲਣਾ ਹੈ। ਉਸ ਤੋਂ ਬਾਅਦ ਦੂਜੀ ਵੀਡੀਓ ਦੇ ਵਿੱਚ ਪੂਰਾ ਜ਼ਈਆ ਜਦੋਂ ਵਿੱਚ ਆ ਜਾਵੇ, ਐੜੇ ਦੀ ਆਵਾਜ਼ ਦੇਵੇ, ਉਸ ਨੂੰ ਐੜੇ ਦੇ ਰੂਪ ਵਿੱਚ ਪੜ੍ਹਨਾ ਹੈ। ਅੱਜ ਜ਼ਈਆ ਜਿਹੜਾ ਹੈ ਚਿੰਨ੍ਹ ਦੇ ਰੂਪ ਦੇ ਵਿੱਚ ਹੈ ਛੋਟਾ, ਤੇ ਇਹ ਵੀ ਐੜੇ ਦੇ ਰੂਪ ਦੇ ਵਿੱਚ ਪੜ੍ਹਿਆ ਜਾਣਾ ਹੈ। ਆਓ ਗੁਰਬਾਣੀ ਦੇ ਵਿੱਚ ਕੁਝ ਪੰਕਤੀਆਂ ਹਨ ਜੋ ਆਪ ਸੰਗਤਾਂ ਦੇ ਨਾਲ ਸਾਂਝੀਆਂ ਕਰਨੀਆਂ ਤੇ ਇਸ ਅੱਖਰ ਨੂੰ ਅਸੀਂ ਕਿਵੇਂ ਪੜ੍ਹਨਾ ਹੈ ਉਹ ਦੇਖਣਾ ਹੈ। ਸਭ ਤੋਂ ਪਹਿਲਾਂ 701 ਅੰਗ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਦਰਜ ਹੈ ਪਾਵਨ ਬਾਣੀ, ਅਬ ਮੈਂ ਸੁਖ ਪਾਇਓ ਗੁਰ ਆਗਿਆ। ਐੜੇ ਨੂੰ ਕੰਨਾ, ਗੱਗੇ ਨੂੰ ਸਿਹਾਰੀ ਤੇ ਥੱਲੇ ਚਿੰਨ੍ਹ ਦੇ ਰੂਪ ਦੇ ਵਿੱਚ ਜਈਆ ਹੈ। ਐੜੇ ਨੂੰ ਕੰਨਾ, ਗੱਗੇ ਸਿਹਾਰੀ, ਚਿੰਨ੍ਹ ਦੇ ਰੂਪ ਦੇ ਵਿੱਚ ਜਿਹੜਾ ਜ਼ਈਆ ਹੈ ਉਹਨੇ ਐੜਾ ਬਣ ਜਾਣਾ ਹੈ। ਜਿਵੇਂ ਸਾਹਮਣੇ ਲਿਖਿਆ ਹੈ ਆਗਿਆ, ਐੜੇ ਕੰਨਾ ਗੱਗੇ ਸਿਹਾਰੀ ਐੜਾ, ਆਗਿਆ ਨਹੀਂ ਕਹਿਣਾ, ਆਗਿਆ। ਇਸ ਤਰੀਕੇ ਦੇ ਨਾਲ ਆਗਿਆ ਇਸ ਤਰ੍ਹਾਂ ਪੜ੍ਹਨਾ, ਆਗਿਆ ਪੂਰਾ ਨਹੀਂ ਕਰਨਾ ਹੈ, ਐੜੇ ਨੂੰ ਕੰਨਾ ਨਹੀਂ ਲਗਾਉਣਾ ਹੈ, ਆਗਿਆ। ਇਸੇ ਤਰੀਕੇ ਦੇ ਨਾਲ ਨਾਲ ਦੀ ਜਿਹੜੀ ਦੂਜੀ ਪੰਕਤੀ ਹੈ, ਤਜੀ ਸਿਆਣਪ ਚਿੰਤ ਵਿਸਾਰੀ ਅਹੰ ਛੋਡਿਓ ਹੈ ਤਿਆਗ। ਅਬ ਮੈਂ ਸੁਖ ਪਾਇਓ ਗੁਰ ਆਗਿਆ। ਆਗਿਆ ਦਾ ਅਰਥ ਹੈ ਆਗਿਆ, ਗੁਰੂ ਦੀ ਆਗਿਆ ਵਿੱਚ ਰਹਿ ਕੇ ਮੈਂ ਸਦੀਵੀ ਆਨੰਦ ਪ੍ਰਾਪਤ ਕਰ ਲਿਆ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਤਜੀ ਸਿਆਣਪ ਚਿੰਤ ਵਿਸਾਰੀ, ਮੈਂ ਆਪਣੀ ਸਿਆਣਪ ਛੱਡ ਦਿੱਤੀ ਤੇ ਚਿੰਤਾ ਜਿਹੜੀ ਹੈ ਉਹਨੂੰ ਵਿਸਾਰ ਦਿੱਤਾ, ਭੁਲਾ ਦਿੱਤਾ। ਅਹੰ ਛੋਡਿਓ ਹੈ ਤਿਆਗ, ਹੰਕਾਰ ਨੂੰ ਤਿਆਗ ਦਿੱਤਾ, ਛੱਡ ਦਿੱਤਾ ਹੈ। ਤੋ ਤੱਤੇ ਸਿਆਰੀ ਐੜੇ ਨੂੰ ਕੰਨਾ ਗੱਗਾ, ਗੱਗੇ ਨੂੰ ਸਿਹਾਰੀ ਹੈ, ਅੱਗੇ ਐੜਾ ਬਣ ਗਿਆ। ਇਹ ਜਿਹੜਾ ਚਿੰਨ੍ਹ ਰੂਪ ਦੇ ਵਿੱਚ ਜ਼ਈਆ ਹੈ ਇਹਦਾ ਆਗਿਆ ਇਸ ਤਰੀਕੇ ਦੇ ਨਾਲ ਪੜ੍ਹਨਾ ਹੈ। ਇਸੇ ਤਰ੍ਹਾਂ 1386 ਅੰਗ ਦੇ ਉੱਤੇ ਪੰਕਤੀ, ਸੱਚ ਸਿਰਜਿਓ ਸੰਸਾਰ ਆਪ ਅਭੁੱਲ ਨ ਭੁੱਲੋ। ਸੱਚ, ਸੱਚ ਦੇ ਚੱਚੇ ਨੂੰ ਸਿਹਾਰੀ ਹੈ, ਕਰਤਾ ਕਾਰਕ ਹੈ। ਸੱਚ ਨੇ, ਪ੍ਰਮਾਤਮਾ ਨੇ, ਸੱਚ ਸਿਰਜਿਓ, ਇਹ ਸਿਰਜਿਓ, ਸੱਸੇ ਸਿਹਾਰੀ ਰਾਰਾ, ਜੱਜੇ ਸਿਹਾਰੀ, ਪੈਰ ਦੇ ਵਿੱਚ ਚਿੰਨ੍ਹ ਰੂਪ ਦੇ ਵਿੱਚ ਜਈਆ, ਊੜੇ ਨੂੰ ਔਂਕੜ।
ਇਹ ਜਿਹੜਾ ਪੈਰ ਦੇ ਵਿੱਚ ਸੱਸੇ ਸਿਹਾਰੀ ਰਾਰਾ ਜੱਜੇ ਸਿਹਾਰੀ ਇਸੇ ਤਰ੍ਹਾਂ ਹੀ ਲਿਖ ਹੋ ਗਿਆ। ਜਿਹੜਾ ਜ਼ਈਆ ਪੈਰ ਦੇ ਵਿੱਚ ਉਹ ਐੜਾ ਬਣ ਗਿਆ, ਊੜੇ ਨੂੰ ਔਂਕੜ ਫਿਰ ਉਸੇ ਤਰ੍ਹਾਂ ਸਿਰਜਿਓ। ਤੇ ਇਹਨੂੰ ਪਾਠ ਨੂੰ ਕਰਨਾ ਹੈ ਸਿਰਜਿਓ। ਸੱਚ ਸਿਰਜਿਓ ਸੰਸਾਰ ਆਪ ਅਭੁੱਲ ਨਾ ਭੁੱਲੋ। ਸੱਚ ਨੇ, ਮਾਲਕ ਨੇ ਸੰਸਾਰ ਬਣਾਇਆ, ਉਹ ਭੁੱਲਦਾ ਨਹੀਂ ਹੈ, ਉਹ ਅਭੁੱਲ ਹੈ, ਭੁੱਲਣ ਵਿੱਚ ਨਹੀਂ ਹੈ ਪਰਮਾਤਮਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਤੇ ਕਰਤਾਰ ਕਦੇ ਭੁੱਲਦੇ ਨਹੀਂ, ਅਸੀਂ ਸੰਸਾਰੀ ਲੋਕ ਭੁੱਲ ਜਾਂਦੇ ਹਾਂ। ਇਸੇ ਤਰੀਕੇ ਨਾਲ ਗੁਰਬਾਣੀ ਦੇ ਵਿੱਚ ਸ਼ਬਦ ਹੈ ਐੜਾ ਵਾਵਾ ਤੱਤਾ ਰਾਰੇ ਸਿਹਾਰੀ ਪੈਰ 'ਚ ਜ਼ਈਆ ਚਿੰਨ੍ਹ ਰੂਪ ਦੇ ਵਿੱਚ ਊੜੇ ਨਾਲ ਔਂਕੜ। ਇਹਨੂੰ ਪਾਠ ਨੂੰ ਕਿਸ ਤਰ੍ਹਾਂ ਕਰਨਾ ਹੈ? ਐੜਾ ਵਾਵਾ ਤੱਤਾ ਰਾਰੇ ਸਿਹਾਰੀ ਉਸੇ ਤਰ੍ਹਾਂ ਆ ਜਾਣੇ, ਜਿਹੜਾ ਪੈਰ ਦੇ ਵਿੱਚ ਜ਼ਈਆ ਉਹਨੇ ਐੜਾ ਬਣ ਜਾਣਾ, ਊੜੇ ਨੂੰ ਕੰਨਾ, ਇਹ ਬਣਿਆ ਅਵਤਰਿਓ। ਇਸ ਤਰੀਕੇ ਨਾਲ ਪਾਠ ਕਰਨਾ ਹੈ। ਇਸੇ ਤਰੀਕੇ ਨਾਲ ਪੱਪਾ ਛੱਛੇ ਨੂੰ ਕੰਨਾ ਰਾੜੇ ਸਿਹਾਰੀ ਪੈਰ ਵਿੱਚ ਚਿੰਨ੍ਹ ਰੂਪ ਜਈਆ ਊੜੇ ਨਾਲ ਔਂਕੜ। ਇਹਨੂੰ ਪੜ੍ਹਨਾ ਹੈ ਪੱਪਾ ਛੱਛੇ ਨੂੰ ਕੰਨਾ ਰਾੜੇ ਸਿਹਾਰੀ ਉਸੇ ਤਰ੍ਹਾਂ ਆ ਜਾਣੇ, ਜ਼ਈਏ ਨੇ ਐੜਾ ਬਣ ਜਾਣਾ, ਊੜੇ ਨਾਲ ਔਂਕੜ ਲੱਗ ਜਾਣਾ ਪਛਾੜਿਓ। ਤੇ ਇਹਦਾ ਪਾਠ ਹੈ ਪਛਾੜਿਓ। ਅੱਗੇ ਇੱਕ ਸ਼ਬਦ ਹੋਰ ਲਿਖਿਆ ਹੋਇਆ, ਬੱਬੇ ਨੂੰ ਕੰਨਾ ਸੱਸੇ ਨੂੰ ਔਂਕੜ ਦੱਦੇ ਨੂੰ ਲਾਮ ਵਾਵਾ ਸੱਸੇ ਸਿਹਾਰੀ ਪੈਰ 'ਚ ਜਈਆ ਚਿੰਨ੍ਹ ਰੂਪ ਦੇ ਵਿੱਚ ਵਾਸੁਦੇਵਸ। ਇਸੇ ਤਰੀਕੇ ਨਾਲ ਬੱਬੇ ਨੂੰ ਕੰਨਾ ਸੱਸਾ ਦੱਦੇ ਨੂੰ ਲਾਮ ਵਾਵਾ ਸੱਸੇ ਸਿਹਾਰੀ ਸਾਰਾ ਸ਼ਬਦ ਉਸੇ ਤਰ੍ਹਾਂ ਆ ਜਾਣਾ, ਪਰ ਜਿਹੜਾ ਪੈਰ ਦੇ ਵਿੱਚ ਜ਼ਈਆ ਉਹਦਾ ਐੜਾ ਬਣ ਜਾਣਾ। ਵਾਸ ਦੇਵਸ, ਦੇਵਸਿਆ ਨਹੀਂ ਕਰਨਾ ਹੈ, ਵਾਸ ਦੇਵਸ। ਇਸੇ ਤਰੀਕੇ ਨਾਲ ਇੱਕ ਪੰਕਤੀ ਜੋ ਸ਼ਬਦ ਹੈ ਇੱਕ ਹੋਰ ਲਿਖਿਆ ਹੋਇਆ ਹੈ, ਬੱਬੇ ਸਿਹਾਰੀ ਗੱਗਾ ਸੱਸੇ ਨੂੰ ਬਿਹਾਰੀ ਧੱਦੇ ਨੂੰ ਸਿਹਾਰੀ ਪੈਰ 'ਚ ਚਿੰਨ੍ਹ ਰੂਪ ਜਈਆ। ਇਹਨੂੰ ਕਿਸ ਤਰ੍ਹਾਂ ਪੜ੍ਹਨਾ ਹੈ? ਬੱਬਾ ਸਿਹਾਰੀ ਗੱਗਾ ਸੱਸੇ ਨੂੰ ਬਿਹਾਰੀ ਧੱਦੇ ਸਿਹਾਰੀ ਇਸੇ ਤਰ੍ਹਾਂ ਆ ਜਾਣੇ, ਜਿਹੜਾ ਪੈਰ ਦੇ ਵਿੱਚ ਚਿੰਨ੍ਹ ਰੂਪ ਜਈਆ ਉਹਨੇ ਐੜਾ ਬਣ ਜਾਣਾ। ਬੇਗਸੀਦਿ, ਬੇਗਸੀਦਿ, ਸਿੱਧਿਆ ਨਹੀਂ ਕਰਨਾ ਹੈ, ਤੋ ਵੇਗਸੀਦਿ। ਇਸ ਤਰੀਕੇ ਦੇ ਨਾਲ ਹੋਰ ਬਹੁਤ ਜਿਹੜੇ ਸ਼ਬਦ ਨੇ ਜਿਹੜੇ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਮਿਲਦੇ ਨੇ। ਸੋ ਇਹਨਾਂ ਸ਼ਬਦਾਂ ਤੋਂ ਅਸੀਂ ਸੇਧ ਲੈ ਕੇ ਹੀ ਉਹਨਾਂ ਨੂੰ ਵੀ ਜਿਹੜੇ ਸ਼ਬਦਾਂ ਹਨ ਉਸੇ ਤਰ੍ਹਾਂ ਹੀ ਪੜ੍ਹਨਾ ਹੈ। ਮੈਂ ਆਪ ਤੋਂ ਆਸ ਕਰਦਾ ਕਿ ਇਹ ਜਾਣਕਾਰੀ ਆਪ ਜੀ ਨੂੰ ਜ਼ਰੂਰ ਚੰਗੀ ਲੱਗੀ ਹੋਵੇਗੀ। ਸੋ ਜ਼ਰੂਰ ਜਿਹੜਾ ਹੈ ਅੱਗੇ ਸ਼ੇਅਰ ਕਰਿਓ ਤਾਂ ਕਿ ਇਹ ਜਾਣਕਾਰੀ ਹੋਰ ਸੰਗਤਾਂ ਤੱਕ ਵੀ ਪਹੁੰਚ ਸਕੇ। ਇਸ ਤੋਂ ਬਾਅਦ ਜ਼ਈਏ ਦੇ ਕੁਝ ਹੋਰ ਰੂਪ ਨੇ, ਉਹ ਵੀ ਜਿਹੜੇ ਨੇ ਆਪ ਸੰਗਤਾਂ ਦੇ ਨਾਲ ਸਾਂਝੇ ਕਰਨੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।